haryana ਤੋਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੱਚਿਆਂ ਦੇ ਨਾਲ ਭਰੀ ਸਕੂਲ ਬੱਸ ਸੜਕ ਦੇ ਨਾਲ ਖੱਡ ਵਿੱਚ ਫਸ ਗਈ ਹੈ, ਤਾਂ ਕਈ ਬੱਚੇ ਨੇ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਕ ਸੜਕ ਉੱਤੇ ਇੱਕੋ ਸਮੇਂ ਦੋ ਬੱਸਾਂ ਦੇ ਲੰਘਣ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਤਾਂ haryana ਦੇ Bhiwani ਦੇ ਪਿੰਡ ਬਲਿਆਲੀ ਤੋਂ ਬਵਾਨੀ ਖੇੜਾ ਰੋਡ ਉੱਤੇ ਇੱਕ ਸਕੂਲ ਬੱਸ ਸੜਕ ਤੋਂ ਹੇਠਾਂ ਕੱਚੀ ਥਾਂ ਤੇ ਉਤਰ ਗਈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਲਗਭਗ ਪੰਜਾਹ ਬੱਚੇ ਸਵਾਰ ਸਨ। ਇਸ ਹਾਦਸੇ ਵਿੱਚ ਕਈ ਬੱਚੇ ਜ਼ਖਮੀ ਵੀ ਦੱਸੇ ਜਾ ਰਹੇ ਨੇ। ਤਾਂ ਹਾਦਸੇ ਦੀ ਸੂਚਨਾ ਮਿਲਦਿਆਂ ਹੀ ਪਿੰਡ ਵਾਸੀ ਅਤੇ ਪੁਲਿਸ ਹੈ ਜਿਹੜੀ ਮੌਕੇ ਤੇ ਪਹੁੰਚ ਗਈ ਹੈ ਤੇ ਬੱਚਿਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਜਿੱਥੇ ਸਕੂਲ ਬੱਸ ਸੜਕ ਤੋਂ ਹੇਠਾਂ ਉਤਰੀ ਹੈ, ਉੱਥੇ ਖੇਤ ਆ ਜਿਹੜਾ ਸੜਕ ਤੋਂ ਲਗਭਗ ਸੱਤ ਅੱਠ ਫੁੱਟ ਡੂੰਘੇ ਨੇ। ਤਾਂ ਸ਼ੁਕਰ ਹੈ ਕਿ ਇੱਕ ਵੱਡਾ ਹਾਦਸਾ ਟਲ ਗਿਆ। ਤਾਂ ਨਿੱਜੀ ਸਕੂਲ ਦੀ ਬੱਸ ਬੱਚਿਆਂ ਨੂੰ ਲੈ ਕੇ ਪਿੰਡ ਬਲਿਆਲੀ ਤੋਂ ਭਵਾਨੀ ਗੇੜਾ ਜਾ ਰਹੀ ਸੀ। ਤਾਂ ਇਸ ਦੌਰਾਨ ਜਦੋਂ ਬੱਸ ਪਿੰਡ ਬਲਿਆਲੀ ਤੋਂ ਲਗਭਗ ਇੱਕ ਦੋ ਕਿਲੋਮੀਟਰ ਦੀ ਦੂਰੀ ਤੇ ਗਈ ਤਾਂ ਸਾਹਮਣੇ ਤੋਂ ਇੱਕ ਨਿੱਜੀ ਕੰਪਨੀ ਦੀ ਹਾਂ ਬੱਸ ਵੀ ਆ ਰਹੀ ਸੀ। ਤਾਂ ਜਦੋਂ ਦੋਵੇਂ ਬੱਸਾਂ ਸੜਕ ਪਾਰ ਕਰ ਰਹੀਆਂ ਸਨ ਤਾਂ ਪ੍ਰਾਈਵੇਟ ਸਕੂਲ ਦੀ ਬੱਸ ਸੜਕ ਤੋਂ ਡੂੰਘੀ ਖੱਡ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਕਾਰਨ ਇਹ ਹਾਦਸਾ ਵਾਪਰਿਆ ਤੇ ਕਈ ਬੱਚੇ ਨੇ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਜਾਨੀ ਨੁਕਸਾਨ ਨਹੀਂ ਹੋਇਆ, ਪਰੰਤੂ ਜ਼ਿੰਦਗੀ ਹੈ ਜਿਹੜੀ ਬੱਚਿਆਂ ਦੀ ਬਾਲ-ਬਾਲ ਬਚਦੀ ਨਜ਼ਰ ਆਈ ਹੈ। ਹਾਲਾਂਕਿ ਕਈ ਬੱਚੇ ਜ਼ਖਮੀ ਨੇ ਜਿਨ੍ਹਾਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ। ਤਾਂ ਇੱਕ ਵੱਡਾ ਹਾਦਸਾ ਜਿਹੜਾ ਹੁਣ ਉਹ ਟਲ ਗਿਆ, ਕਿਉਂਕਿ ਇੱਕ ਨਿੱਜੀ ਸਕੂਲ ਦੀ ਬੱਸ ਹੈ ਜਿਹੜੀ ਸੜਕ ਦੇ ਨਾਲ ਲੱਗਦੇ ਡੂੰਘੇ ਖੱਡੇ ਦੇ ਵਿੱਚ ਫਸ ਗਈ, ਜਿਸ ਤੋਂ ਬਾਅਦ ਇਲਾਕਾ ਨਿਵਾਸੀ ਇਕੱਠੇ ਹੁੰਦੇ ਨੇ, ਪੁਲਿਸ ਪਹੁੰਚਦੀ ਹੈ, ਉਹਨਾਂ ਵੱਲੋਂ ਆ ਸਕੂਲ ਬੱਸ ਚੋਂ ਬੱਚਿਆਂ ਨੂੰ ਬਾਹਰ ਕੱਢ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। haryana ਤੋਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬੱਚਿਆਂ ਦੇ ਨਾਲ ਭਰੀ ਸਕੂਲ ਬੱਸ ਸੜਕ ਦੇ ਨਾਲ ਖੱਡ ਵਿੱਚ ਫਸ ਗਈ ਹੈ, ਤਾਂ ਕਈ ਬੱਚੇ ਨੇ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਕ ਸੜਕ ਉੱਤੇ ਇੱਕੋ ਸਮੇਂ ਦੋ ਬੱਸਾਂ ਦੇ ਲੰਘਣ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਤਾਂ haryana ਦੇ Bhiwani ਦੇ ਪਿੰਡ ਬਲਿਆਲੀ ਤੋਂ ਬਵਾਨੀ ਖੇੜਾ ਰੋਡ ਉੱਤੇ ਇੱਕ ਸਕੂਲ ਬੱਸ ਸੜਕ ਤੋਂ ਹੇਠਾਂ ਕੱਚੀ ਥਾਂ ਤੇ ਉਤਰ ਗਈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਲਗਭਗ ਪੰਜਾਹ ਬੱਚੇ ਸਵਾਰ ਸਨ। ਇਸ ਹਾਦਸੇ ਵਿੱਚ ਕਈ ਬੱਚੇ ਜ਼ਖਮੀ ਵੀ ਦੱਸੇ ਜਾ ਰਹੇ ਨੇ। ਤਾਂ ਹਾਦਸੇ ਦੀ ਸੂਚਨਾ ਮਿਲਦਿਆਂ ਹੀ ਪਿੰਡ ਵਾਸੀ ਅਤੇ ਪੁਲਿਸ ਹੈ ਜਿਹੜੀ ਮੌਕੇ ਤੇ ਪਹੁੰਚ ਗਈ ਹੈ ਤੇ ਬੱਚਿਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਜਿੱਥੇ ਸਕੂਲ ਬੱਸ ਸੜਕ ਤੋਂ ਹੇਠਾਂ ਉਤਰੀ ਹੈ, ਉੱਥੇ ਖੇਤ ਆ ਜਿਹੜਾ ਸੜਕ ਤੋਂ ਲਗਭਗ ਸੱਤ ਅੱਠ ਫੁੱਟ ਡੂੰਘੇ ਨੇ। ਤਾਂ ਸ਼ੁਕਰ ਹੈ ਕਿ ਇੱਕ ਵੱਡਾ ਹਾਦਸਾ ਟਲ ਗਿਆ। ਤਾਂ ਨਿੱਜੀ ਸਕੂਲ ਦੀ ਬੱਸ ਬੱਚਿਆਂ ਨੂੰ ਲੈ ਕੇ ਪਿੰਡ ਬਲਿਆਲੀ ਤੋਂ ਭਵਾਨੀ ਗੇੜਾ ਜਾ ਰਹੀ ਸੀ। ਤਾਂ ਇਸ ਦੌਰਾਨ ਜਦੋਂ ਬੱਸ ਪਿੰਡ ਬਲਿਆਲੀ ਤੋਂ ਲਗਭਗ ਇੱਕ ਦੋ ਕਿਲੋਮੀਟਰ ਦੀ ਦੂਰੀ ਤੇ ਗਈ ਤਾਂ ਸਾਹਮਣੇ ਤੋਂ ਇੱਕ ਨਿੱਜੀ ਕੰਪਨੀ ਦੀ ਹਾਂ ਬੱਸ ਵੀ ਆ ਰਹੀ ਸੀ। ਤਾਂ ਜਦੋਂ ਦੋਵੇਂ ਬੱਸਾਂ ਸੜਕ ਪਾਰ ਕਰ ਰਹੀਆਂ ਸਨ ਤਾਂ ਪ੍ਰਾਈਵੇਟ ਸਕੂਲ ਦੀ ਬੱਸ ਸੜਕ ਤੋਂ ਡੂੰਘੀ ਖੱਡ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਕਾਰਨ ਇਹ ਹਾਦਸਾ ਵਾਪਰਿਆ ਤੇ ਕਈ ਬੱਚੇ ਨੇ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਜਾਨੀ ਨੁਕਸਾਨ ਨਹੀਂ ਹੋਇਆ, ਪਰੰਤੂ ਜ਼ਿੰਦਗੀ ਹੈ ਜਿਹੜੀ ਬੱਚਿਆਂ ਦੀ ਬਾਲ-ਬਾਲ ਬਚਦੀ ਨਜ਼ਰ ਆਈ ਹੈ। ਹਾਲਾਂਕਿ ਕਈ ਬੱਚੇ ਜ਼ਖਮੀ ਨੇ, ਜਿਨ੍ਹਾਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ। ਤਾਂ ਇੱਕ ਵੱਡਾ ਹਾਦਸਾ ਜਿਹੜਾ ਹੁਣ ਉਹ ਟਲ ਗਿਆ, ਕਿਉਂਕਿ ਇੱਕ ਨਿੱਜੀ ਸਕੂਲ ਦੀ ਬੱਸ ਹੈ ਜਿਹੜੀ ਸੜਕ ਦੇ ਨਾਲ ਲੱਗਦੇ ਡੂੰਘੇ ਖੱਡੇ ਦੇ ਵਿੱਚ ਫਸ ਗਈ, ਜਿਸ ਤੋਂ ਬਾਅਦ ਇਲਾਕਾ ਨਿਵਾਸੀ ਇਕੱਠੇ ਹੁੰਦੇ ਨੇ, ਪੁਲਿਸ ਪਹੁੰਚਦੀ ਹੈ, ਉਹਨਾਂ ਵੱਲੋਂ ਸਕੂਲ ਬੱਸ ਚੋਂ ਬੱਚਿਆਂ ਨੂੰ ਬਾਹਰ ਕੱਢ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ।